ਕਿੱਥੇ ਕਿੱਥੇ ਜਿਹੜੀਆਂ ਨੇ ਤੁਹਾਡੀ ਫਰੈਂਚਾਈਜ਼ੀਆਂ, ਕੀ ਕਹਿਣਾ ਚਾਹੁੰਦੇ?
जी, ये दिल्ली बेस्ड कंपनी है जी। अ, इसके जो सी ई ओ है मिस्टर अनुपम सर, को फाउंडर है मिस्टर आदर्श सर एंड अलका मैम। तो मेन इनका मोटिव था जी कि हम अ, कैसे लोगों के बीच अच्छा फूड लेके जाए, फ्यूजन फूड लेके जाए और अ, अ, अच्छे ढंग से पूरा हाइजीनिक फूड लेके जाए। तो फर्स्ट में हमने जी पहला आउटलेट हमने अ, अपना उड़ीसा में खोला था। उसके बाद उन्होंने हमने धीरे धीरे all over India, pan India में हमारे हंड्रेड प्लस आउटलेट्स हैं ब्रूवेक्स के। तो हम लोग जी हर सिटी में हैं, हर जगह हैं। मोहाली है, चंडीगढ़ है, अ, आपके बिहार के अंदर है, अ, झारखंड के अंदर है। तो जी अभी हंड्रेड प्लस आउटलेट हमारे टोटल है जी ब्रूबेक्स के।
सर, आपके रेस्टोरेंट का कौन सा फूड ऐसा है कि जो लोगों को आपके यहाँ पे लेकर आए?
यस सर, जो अ, पंजाब में तो जी नॉन वेज चलता ज़्यादा, तो नॉन वेज में हमारा जरूर प्रेशर कुकर चिकन, अंगार चिकन टिक्का, ये जरूर सब टेस्ट करें जी। अ, पंजाब के हिसाब से हमने इस रेसिपी को मोटिफाई मॉडिफाई किया हुआ है कि हम अ, उस ढंग से स्पाइसी और चटक वटक जो भी होती है, तो वो चीज़ें हैं जी। प्रेशर कुकर चिकन और मटन में मटन
मटन रोगन जोश है, मटन सीख कबाब है, सब कुछ ये मिलेगा।
तो ये चीज़ें जी हमने ये सब कुछ ऐसा रखा हो जी, दो तीन चीज़ें, तो प्रेशर कुकर चिकन जरूर ट्राई करके जाए जी।
ऐसा नहीं है कि
Thank you.
Kharar ਦੇ ਵਿੱਚ ਇੱਕ ਫੂਡ ਦਾ ਬਹੁਤ ਵੱਡਾ, ਜੇ ਆਪਾਂ ਕਹਿ ਸਕਦੇ ਨੇ, ਹੱਬ ਖੁੱਲਿਆ ਏ। ਬਰਿਊ ਬੈਕਸ ਨਾਂ ਦੀ ਇੱਕ ਫਰੈਂਚਾਈਜ਼ੀ ਜਿਹੜੀ ਉਰੇ ਖੁੱਲੀ ਹੈ। ਚਾਰ ਪਾਰਟਨਰ ਨੇ ਉਸਦੇ। ਕੀ ਸੋਚ ਕੇ ਉਹਨਾਂ ਨੇ ਬਰਿਊ ਬੈਕਸ ਦਾ ਜਿਹੜਾ ਉਰੇ ਕਾਰਨਰ ਖੋਲਿਆ ਏ, ਇੱਕ ਫੂਡ ਦਾ ਹੱਬ ਜਿਹੜਾ ਖੋਲਿਆ ਏ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਬਰਿਊ ਬੈਕਸ ਦੀ ਓਪਨਿੰਗ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਜੋ ਮਾਲਕ ਨੇ ਉਹਨਾਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ ਬਰਿਊ ਬੈਕਸ ਦੀ ਤੁਸੀਂ ਫਰੈਂਚਾਈਜ਼ੀ ਲਈ ਹੈ, ਉਸ ਦਾ ਉਰੇ ਖਰੜ ਦੇ ਵਿੱਚ ਜਿਹੜੀ ਓਪਨਿੰਗ ਕੀਤੀ ਹੈ, ਫੂਡ ਹੱਬ ਜਿਹੜਾ ਖੋਲਿਆ, ਕੀ ਕੀ ਕੁਆਲਿਟੀ ਦੇ ਉਰੇ ਜਿਹੜੇ ਨੇ ਫੂਡ ਜਿਹੜੇ ਨੇ ਲੋਕਾਂ ਖਾਤਰ ਅਵੇਲੇਬਲ ਹੋਣਗੇ ਤੇ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਸ ਓਪਨਿੰਗ ਦੀਆਂ ਲਾਈਵ ਤਸਵੀਰਾਂ।
ਤੁਸੀਂ ਤਸਵੀਰਾਂ ਦੇਖੀਆਂ, ਬਰਿਊ ਬੈਕਸ ਨਾਮ ਦਾ ਇੱਕ ਫੂਡ ਹੱਬ ਜੋ ਖਰੜ ਲਾਂਡਰਾ ਰੋਡ ਤੇ ਖੁੱਲਿਆ ਹੈ। ਕਹਿੰਦੇ ਨੇ ਵਿਦੇਸ਼ ਦੀ ਤਰਜ਼ ਤੇ ਉਰੇ ਜਿਹੜੇ ਨੇ ਖਾਣ ਪੀਣ ਦਾ ਸਮਾਨ ਜਿਹੜਾ ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ, ਕਨੇਡਾ ਦੇ ਵਿੱਚ ਜਿਹੜਾ ਅ, ਲੋਕ ਸਵਾਦ ਲੈਂਦੇ ਸੀ, ਉਹ ਚੀਜ਼ਾਂ ਜਿਹੜੀਆਂ ਨੇ ਉਰੇ ਹਾਜ਼ਰ ਹੋਣਗੀਆਂ। ਟੋਆਣਾ ਸਾਹਿਬ, ਨਰਿੰਦਰ ਟੋਆਣਾ ਜੀ ਸਾਡੇ ਨਾਲ ਨੇ, ਜੋ ਕਿ ਕਨੇਡਾ ਦੀ P R ਛੱਡ ਕੇ ਉਰੇ ਉਹਨਾਂ ਨੇ ਇਹ ਰੈਸਟੋਰੈਂਟ ਜਿਹੜਾ ਖੋਲਿਆ ਹੈ, ਬਰਿਊ ਬੈਕਸ ਦਾ ਹੱਬ ਜਿਹੜਾ ਫੂਡ ਦਾ ਖੋਲਿਆ ਹੈ। ਅੱਜ ਕੱਲ ਜਿਹੜੇ ਆਪਾਂ ਗੱਲ ਕਰਦੇ ਹਾਂ ਕਿ ਨੌਜਵਾਨ ਜਿਹੜੇ ਨੇ ਕਨੇਡਾ ਨੂੰ ਛੱਡ ਕੇ ਮੁੜ ਤੋਂ ਪੰਜਾਬ ਦੇ ਵੱਲ ਜਿਹੜਾ ਨੇ ਕੂਚ ਕਰ ਰਹੇ ਨੇ, ਕਿਤੇ ਨਾ ਕਿਤੇ ਮੋਹ ਵਿਦੇਸ਼ਾਂ ਦਾ ਜਿਹੜਾ ਉਹਨਾਂ ਦਾ ਭੰਗ ਹੋ ਰਿਹਾ ਹੈ। ਉਸੇ ਤਰ੍ਹਾਂ ਨਰਿੰਦਰ ਟੋਆਣਾ ਜੀ ਕਨੇਡਾ ਦੀ P R ਛੱਡ ਕੇ ਜਿਹੜੇ ਨੇ ਆਪਣੇ ਪੰਜਾਬ ਦੇ ਵਿੱਚ ਪਰਤੇ ਨੇ। ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਜਿਹੜਾ ਹੈ ਬਰਿਊ ਬੈਰਿਕਸ ਨਾਂ ਦਾ ਜਿਹੜਾ ਹੈ ਇੱਕ ਫੂਡ ਹੱਬ ਜਿਹੜਾ ਖੋਲਿਆ। ਕਹਿੰਦੇ ਨੇ ਕਿ ਜੋ ਕਨੇਡਾ ਦੇ ਵਿੱਚ ਖਾਣ ਪੀਣ ਨੂੰ ਸਮਾਨ ਮਿਲਦਾ ਸੀ, ਉਸੇ ਤਰਜ਼ ਤੇ ਜਿਹੜਾ ਹੈ ਖਰੜ ਦੇ ਵਿੱਚ ਲੋਕਾਂ ਨੂੰ ਜਿਹੜਾ ਹੈ ਮੁਹੱਈਆ ਕਰਾਉਣਗੇ। ਚਾਰ ਪਾਰਟਨਰ ਨੇ ਇਸ ਦੇ, ਚਾਰ ਪਾਰਟਨਰ ਨੇ ਮਿਲ ਕੇ ਜਿਹੜਾ ਹੈ ਲੋਕਾਂ ਦੀ ਸੇਵਾ ਦੇ ਵਿੱਚ ਕੀ ਕੁਝ ਲਿਆਂਦਾ ਹੈ, ਉਹ ਆਪਾਂ ਗੱਲਬਾਤ ਕਰਾਂਗੇ। ਅਹ ਨਰਿੰਦਰ ਜੀ, ਅਹ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਤਾਂ ਪਤਾ ਲੱਗਿਆ ਕਿ ਤੁਸੀਂ ਕਨੇਡਾ ਦੀ P R ਛੱਡ ਕੇ ਮੁੜ ਤੋਂ ਪੰਜਾਬ ਦੇ ਵਿੱਚ ਆਏ ਹੋ। ਕੀ ਇਹੋ ਜਿਹਾ ਤੁਸੀਂ ਉੱਥੇ ਦੇਖਿਆ ਕਿ ਕਨੇਡਾ ਤੋਂ ਮੋਹ ਭੰਗ ਹੋ ਗਿਆ, ਜਦ ਕਿ ਲੋਕ ਜਿਹੜੇ ਨੇ ਵਿਦੇਸ਼ਾਂ ਵਿੱਚ ਲੱਖਾਂ ਰੁਪਇਆ ਲਾ ਕੇ ਜਾਣ ਨੂੰ ਤਿਆਰ ਨੇ, ਤੁਸੀਂ ਕਨੇਡਾ ਦੀ P R ਛੱਡ ਕੇ ਮੁੜ ਤੋਂ ਪੰਜਾਬ ਦੇ ਵਿੱਚ ਆ ਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ? ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਅ, ਕੈਨੇਡਾ ਗਿਆ ਸੀ ਸਟੱਡੀ ਵੀਜ਼ੇ ਦੇ ਉੱਤੇ। ਉੱਥੇ ਜਾ ਕੇ ਮੈਂ ਸਟੱਡੀ ਕੀਤੀ, ਉਸ ਤੋਂ ਬਾਅਦ ਦੇ ਵਿੱਚ ਮੈਂ ਪੀਆਰ ਹਾਸਲ ਕੀਤੀ ਤੇ ਉੱਥੇ ਮੈਂ ਇਹ ਚੀਜ਼ ਮਹਿਸੂਸ ਕੀਤੀ ਜੀ, ਜਦੋਂ ਆਪਾਂ ਉੱਥੇ ਇੱਕ ਜ਼ੀਰੋ ਤੋਂ ਸਟਾਰਟ ਕਰ ਸਕਦੇ ਹਾਂ ਜੀ, ਸਾਰਾ ਕੁਝ ਆਪਣੇ ਕੋਲ ਕੁਝ ਨਹੀਂ ਹੁੰਦਾ, ਆਪਾਂ ਇੱਕ ਜ਼ੀਰੋ ਤੋਂ ਸਟਾਰਟ ਕਰਦੇ ਹਾਂ ਤੇ ਆਪਣਾ ਘਰ ਬਣਾਉਂਦੇ ਹਾਂ, ਉੱਥੇ ਆਪਾਂ ਨੂੰ ਗੱਡੀ ਲੈਣੀ ਪੈਂਦੀ ਆ, ਆਪਾਂ ਉਸੇ ਜਾਲ ਦੇ ਵਿੱਚ ਫਸ ਕੇ ਰਹਿ ਜਾਂਦੇ ਹਾਂ। ਤੇ ਪੱਚੀ ਤੀਹ ਸਾਲ ਬਾਅਦ ਜਾ ਕੇ ਜਦੋਂ ਬੰਦਾ ਦੇਖਦਾ ਹੈ ਕਿ ਮੈਂ ਆਪਣੇ ਜ਼ਿੰਦਗੀ ਦੇ ਪੱਚੀ ਸਾਲ ਦੇਤੇ ਤੇ ਅੱਜ ਮੈਂ ਖੱਟਿਆ ਕੀ ਹੈ, ਤਾਂ ਆਪ ਬੰਦਾ ਸੋਚਦਾ ਹੈ ਕਿ ਮੈਂ ਇੱਕ ਘਰ ਹੀ ਬਣਾਇਆ। ਘਰ ਤਾਂ ਉਰੇ ਆਪਣੀ ਨਾਰਮਲ ਇੱਕ ਮਿਡਲ ਕਲਾਸ ਫੈਮਿਲੀ ਦੇ ਕੋਲ ਹੁੰਦਾ ਹੀ ਹੈ, ਹਰੇਕ ਨੂੰ ਗੁਜ਼ਾਰੇ ਜੋਗਾ। ਤੇ ਉੱਥੇ ਆਪਾਂ ਇਸੇ ਚੀਜ਼ ਦੇ ਵਿੱਚ ਫਸ ਕੇ ਰਹਿ ਜਾਂਦੇ ਹਾਂ ਜੀ। ਉੱਥੇ ਹੈਂਡ ਟੂ ਮਾਊਥ the system ਹੈ, ਜੋ ਕੁਝ ਵੀ ਆਪਾਂ ਕਮਾਉਂਦੇ ਹਾਂ ਉਹ ਨਾਲ ਦੀ ਨਾਲ ਆਪਣਾ ਲੱਗੀ ਜਾਂਦਾ ਹੈ ਜੀ, ਪੱਲੇ ਕੁਝ ਨਹੀਂ ਪੈਂਦਾ। ਜਿਵੇਂ ਕਿ ਸਿਆਣੇ ਕਹਿੰਦੇ ਨੇ ਜੀ, ਖੂਹ ਦੀ ਮਿੱਟੀ ਖੂਹ ਨੂੰ ਲੱਗਣ ਵਾਲਾ ਕੰਮ ਹੋ ਜਾਂਦਾ ਹੈ। ਫਿਰ ਮੈਂ ਉੱਥੇ ਇੱਕ ਦਿਨ ਬੈਠ ਕੇ ਸੋਚਿਆ ਜੀ ਵੀ ਕਿਉਂ ਨਾ ਵਾਪਸ ਪੰਜਾਬ ਵਿੱਚ ਜਾਇਆ ਜਾਵੇ। ਮੈਨੂੰ ਇਸ ਦੇ ਵਿੱਚ ਮੇਰੀ ਫੈਮਿਲੀ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਇਸ ਡਿਸੀਜਨ ਦੇ ਵਿੱਚ ਤੇ ਮੈਂ ਇੱਥੇ ਆ ਕੇ ਇੱਕ ਫਰੈਂਚਾਈਜ਼ੀ ਬਾਈ ਕੀਤੀ ਜੀ, ਜਿਹਦਾ ਨਾਮ ਕਿ ਬਰਿਊ ਬੇਕਸ ਕੋਰਟਯਾਰਡ ਹੈ। ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਹੈ ਜਿਹਦੀ ਕਿ ਕੁਆਲਿਟੀ ਪੰਜ ਸਟਾਰ ਹੋਟਲ ਦੇ ਕੰਪੈਰੀਟਿਵ ਹੈ।
ਤੇ ਇਹਦੇ ਜਿਹੜੇ ਰੇਟਸ ਨੇ, ਉਹ ਬਹੁਤ ਹੀ ਪਾਕਟ ਫਰੈਂਡਲੀ ਨੇ। ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ ਇੱਥੇ ਵਿਜ਼ਿਟ ਕਰੋ ਜੀ। ਮੈਂ ਸਾਰੇ ਖਰੜ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
ਅਹ ਨਰਿੰਦਰ ਟਵਾਣਾ ਜੀ, ਪਤਾ ਲੱਗਿਆ ਕਿ ਜੋ ਵਿਦੇਸ਼ ਦੇ ਵਿੱਚ ਜਾਂਦੇ ਨੇ, ਬਹੁਤ ਚੀਜ਼ਾਂ ਇਹੋ ਜਿਹੀਆਂ ਤੁਸੀਂ ਵਿਦੇਸ਼ ਦੇ ਵਿੱਚ, ਕਨੇਡਾ ਦੇ ਵਿੱਚ ਰਹਿ ਕੇ ਦੇਖ ਕੇ ਆਏ ਹੋ, ਉਹ ਵਿਦੇਸ਼ ਦੇ ਵਿੱਚ ਜਿਹੜਾ ਨੇ ਲੋਕਾਂ ਨੂੰ ਉਹਦਾ ਸਵਾਦ ਜਿਹੜਾ ਪੰਜਾਬੀਆਂ ਨੂੰ ਤੇ ਅੰਗਰੇਜ਼ਾਂ ਨੂੰ ਜਿਹੜਾ ਭਾਉਂਦਾ ਸੀ, ਉਹੀ ਲੁੱਕ ਜਿਹੜੀ ਨੇ, ਉਹੀ ਖਾਣ ਪੀਣ ਦਾ ਸਮਾਨ ਤੁਸੀਂ ਉਰੇ ਅੱਜ ਪੰਜਾਬ ਦੇ ਵਿੱਚ ਲੈ ਕੇ ਆਏ ਹੋ। ਕੀ ਕੀ ਜਿਹੜਾ ਵਿਦੇਸ਼ਾਂ ਵਾਲਾ ਸਮਾਨ ਤੁਸੀਂ ਉਰੇ ਲੋਕਾਂ ਨੂੰ ਪ੍ਰੋਵਾਈਡ ਕਰੋਗੇ, ਉਹਦੇ ਬਾਰੇ ਜਾਣਕਾਰੀ ਦਿਓਗੇ ਜੀ?
ਹਾਂਜੀ, ਇਸ ਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਜੀ ਸਾਰੇ ਕਸਟਮਰਸ ਨੂੰ ਕਿ ਅਸੀਂ ਇੱਥੇ ਇੱਕ ਡਰਿੰਕ ਲੈ ਕੇ ਆ ਰਹੇ ਹਾਂ ਜੀ, ਜਿਹਦਾ ਨਾਮ ਕਿ ਬਬਲ ਟੀ ਹੈ। ਇਹ ਬਹੁਤ ਹੀ ਫੇਮਸ ਹੈ ਜੀ। ਇਹ ਚਾਈਨਾ ਤੇ ਕੋਰੀਆ ਦੇ ਵਿੱਚ ਬਹੁਤ ਹੀ ਸ਼ੌਕ ਦੇ ਨਾਲ ਪੀਤੀ ਜਾਂਦੀ ਹੈ। ਇਹਦਾ ਟੇਸਟ ਬਹੁਤ ਹੀ ਯੂਨੀਕ ਹੁੰਦਾ ਹੈ। ਮੈਂ ਸਾਰੇ ਸਰੋਤਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਇੱਕ ਵਾਰੀ ਆ ਕੇ ਇਸ ਚੀਜ਼ ਨੂੰ ਜ਼ਰੂਰ ਟਰਾਈ ਕੀਤਾ ਜਾਵੇ, ਕਿਉਂਕਿ ਸਾਡੇ ਮੌਕਟੇਲ ਦੇ ਫਲੇਵਰਸ ਨੇ, ਉਹ ਬਹੁਤ ਹੀ ਯੂਨੀਕ ਨੇ ਤੇ ਕੁਆਲਿਟੀ ਸਾਰੀਆਂ ਡਰਿੰਕਸ ਦੀ ਸੁਪਰਬ ਹੈ ਜੀ। ਈਵਨ ਕਿ ਜਿਹੜੀ ਸਾਡੀ ਫੂਡ ਦੀ ਕੁਆਲਿਟੀ ਹੈ, ਉਹ ਵੀ ਦੀ ਬੈਸਟ ਹੈ ਜੀ। ਤੇ ਨਾਲ ਹੀ ਮੈਂ ਇਹ ਦੱਸਣਾ ਚਾਹਾਂਗਾ ਜੀ ਕਿ ਮੈਂ ਹੋਟਲ ਮੈਨੇਜਮੈਂਟ ਦਾ ਕੋਰਸ ਬੈਚਲਰਸ ਮੈਂ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੀਤਾ ਸੀ, ਇੰਡੀਆ ਤੋਂ ਜੀ, ਤੇ ਉੱਥੇ ਜਾ ਕੇ ਵੀ ਮੈਂ ਇਸੇ ਫੀਲਡ ਦੇ ਰਿਗਾਰਡਿੰਗ ਪੋਸਟ ਬੈਕਲਰੇਟ ਡਗਲਸ ਕਾਲਜ ਵਿੱਚੋਂ ਕੀਤੀ ਸੀ ਜੀ। ਸੋ ਮੈਨੂੰ ਫੂਡ ਦੀ ਕੁਆਲਿਟੀ ਦੀ ਬਹੁਤ ਜ਼ਿਆਦਾ ਨੌਲੇਜ ਹੈ ਜੀ, ਤੇ ਜੇ ਮੈਂ ਇਸ ਫਰੈਂਚਾਈਜ਼ੀ ਦੇ ਵਿੱਚ ਚੈੱਕ ਕੀਤਾ ਜੀ, ਕੁਆਲਿਟੀ ਤੇ ਬਹੁਤ ਹੀ ਜ਼ਿਆਦਾ ਫੋਕਸ ਕਰਦੇ ਨੇ ਜੀ। ਜਿਹੜੀ ਬ੍ਰੈਡ ਦੀ ਕੁਆਲਿਟੀ ਹੈ, ਚਿਕਨ ਦੀ ਕੁਆਲਿਟੀ ਹੈ ਜਾਂ ਜੋ ਵੀ ਸੌਸਸ ਦੀ ਕੁਆਲਿਟੀ ਹੈ, ਉਹ A one use ਹੁੰਦੀ ਹੈ ਜੀ। ਤੇ ਇਹਦੇ ਵਿੱਚ ਇਹੀ ਚੀਜ਼ ਦੀ ਇਹਦਾ U S P ਕਹਿ ਲਓ ਜੀ, ਯੂਨੀਕ ਸੈਲਿੰਗ ਪੁਆਇੰਟ ਹੈ ਜੀ ਇਸ ਚੀਜ਼ ਦਾ, ਤੇ ਜਿਹੜਾ ਕਿ ਇਸ ਚੀਜ਼ ਦੀ ਕੁਆਲਿਟੀ ਨੂੰ ਹੋਰ ਜ਼ਿਆਦਾ ਸੁਪਰਬ ਬਣਾ ਦਿੰਦਾ ਹੈ।
ਤੇ ਗੱਲ ਕਰਦੇ ਹਾਂ, ਤੁਹਾਡੇ ਚਾਰ ਪਾਰਟਨਰ ਹੈ ਜੀ।
ਹਾਂਜੀ।
ਚਾਰਾਂ ਪਾਰਟਨਰਾਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਜਿਹੜੇ ਇਹਨਾਂ ਨੂੰ ਮਿਲੇ ਸੀ? ਕਿਆ ਤੁਹਾਡੇ ਰਿਸ਼ਤੇਦਾਰ ਹੈ? ਕਿਸ ਤਰ੍ਹਾਂ ਜਿਹੜੀ ਕੰਮ ਦੀ ਸ਼ੁਰੂਆਤ ਜਿਹੜੀ ਹੈ ਤੁਹਾਡੇ ਦਿਮਾਗ ਦੇ ਵਿੱਚ ਆਇਆ? ਕਿਉਂਕਿ ਵਿਦੇਸ਼ ਦੀ ਤੁਸੀਂ ਪੀਆਰ ਕਨੇਡਾ ਦੀ ਛੱਡ ਕੇ ਆਏ ਹੋ, ਤੇ ਕਿਸ ਤਰ੍ਹਾਂ ਤੁਹਾਡਾ ਜਿਹੜਾ ਇਹ ਚਾਰੇ ਭਰਾਵਾਂ ਦੇ ਨਾਲ ਮੇਲ ਹੋਇਆ? ਕਹਿੰਦੇ ਨੇ ਜਿਹੜੇ ਚਾਰ ਤੁਹਾਡੇ ਹੋਰ ਪਾਰਟਨਰ ਨੇ, ਉਹ ਪ੍ਰਾਪਰਟੀ ਦੇ ਨਾਲ ਰਿਲੇਟਡ ਨੇ, ਪ੍ਰਾਪਰਟੀ ਡੀਲਰ ਨੇ, ਪ੍ਰਾਪਰਟੀ ਦਾ ਕੰਮ ਕਰਦੇ ਨੇ। ਕਿਸ ਤਰ੍ਹਾਂ ਮੇਲ ਹੋਇਆ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਕਿ ਖਾਣ ਪੀਣ ਦਾ ਸਮਾਨ ਜਿਹੜਾ ਵਿਦੇਸ਼ਾਂ ਵਾਲਾ ਉਰੇ ਪੰਜਾਬ 'ਚ ਲਿਆਇਆ ਜਾਵੇ? ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਦੇ ਵਿੱਚ ਇਹਨਾਂ ਨਾਲ ਮੁਲਾਕਾਤ ਸਾਡੀ ਪ੍ਰਾਪਰਟੀ ਦੇ ਸੰਬੰਧ ਵਿੱਚ ਹੀ ਹੋਈ ਸੀ ਜੀ। ਮੈਂ ਇੱਥੇ ਆ ਕੇ ਸਭ ਤੋਂ ਪਹਿਲਾਂ ਪ੍ਰਾਪਰਟੀ ਰੀਅਲ ਸਟੇਟ ਦੇ ਵਿੱਚ ਕਦਮ ਰੱਖਿਆ ਸੀ। ਨਾਲ ਦੀ ਨਾਲ ਜਦੋਂ ਅਸੀਂ ਦੇਖਿਆ ਜੀ ਵੀ ਅਸੀਂ ਜਿਹੜਾ ਸਾਨੂੰ ਰੋਜ਼ ਹੀ ਤਿੰਨ ਟਾਈਮ, ਕਿਉਂਕਿ ਦੇਖੋ ਜੀ, ਫੂਡ ਸ਼ੈਲਟਰ ਹਰੇਕ ਇਨਸਾਨ ਦੀ ਜ਼ਰੂਰਤ ਹੈ ਜੀ ਪਹਿਲੀ। ਜਦੋਂ ਵੀ ਅਸੀਂ ਬਾਹਰ ਖਾਣ ਜਾਂਦੇ ਸੀ, ਸਾਨੂੰ ਉਸ ਦੀ ਕੁਆਲਿਟੀ ਨਹੀਂ ਸੀ ਮਿਲਦੀ ਜੀ ਤੇ ਸਾਡੇ ਪੈਸੇ ਵੀ ਲੱਗ ਜਾਂਦੇ ਸੀ। ਚੰਗੇ ਤੋਂ ਚੰਗਾ ਰੈਸਟੋਰੈਂਟ ਵੀ ਅੱਜ ਦੀ ਡੇਟ ਦੇ ਵਿੱਚ ਪੈਸੇ ਕਮਾਉਣ ਦੇ ਵਿੱਚ ਲੱਗੇ ਹੋਏ ਨੇ ਤੇ ਕੁਆਲਿਟੀ ਦੇ ਉੱਤੇ ਫੋਕਸ ਨਹੀਂ ਕਰ ਰਹੇ। ਤੇ ਅਸੀਂ ਸੋਚਿਆ ਵੀ ਕਿਉਂ ਨਾ ਆਪਣੇ ਨਾਲ ਨਾਲ ਖਰੜ ਸ਼ਹਿਰ ਦੇ ਨਿਵਾਸੀਆਂ ਦਾ ਭਲਾ ਕੀਤਾ ਜਾਵੇ, ਤੇ ਇਹਨਾਂ ਦੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਇੱਕ ਨਵਾਂ ਰੈਸਟੋਰੈਂਟ ਕੀਤਾ ਹੈ ਜੀ, ਜਿਹਦੀ ਕਿ ਕੁਆਲਿਟੀ ਅਸੀਂ ਏ ਗ੍ਰੇਡ ਰੱਖੀ ਹੈ।
ਹਾਂ ਟਵਾਣਾ ਸਾਹਿਬ, ਸਭ ਤੋਂ ਵੱਡੀ ਗੱਲ ਆ ਰਹੀ ਹੈ, ਅੱਗੇ ਆ ਰਹੇ ਨੇ ਤਿਉਹਾਰ ਆ ਰਹੇ ਨੇ, ਦੀਪਾਵਲੀ ਆ ਰਹੀ ਹੈ, ਹਰ ਇੱਕ ਤਿਉਹਾਰ ਆ ਰਿਹਾ। ਇਸ ਤਿਉਹਾਰ ਦੇ ਉੱਤੇ ਜੇ ਆਪਾਂ ਗੱਲ ਕਰੀਏ, ਕਿੰਨਾ ਲੋਕਾਂ ਨੂੰ ਜਿਹੜਾ ਤੁਸੀਂ ਡਿਸਕਾਊਂਟ ਦਓਗੇ? ਇਹ ਤਿਉਹਾਰਾਂ ਨੂੰ ਲੈ ਕੇ ਕੀ ਕੀ ਜਿਹੜਾ ਨੇ ਤੁਹਾਡੇ ਪ੍ਰੋਗਰਾਮ ਨੇ, ਕਿੰਨਾ ਤੁਸੀਂ ਡਿਸਕਾਊਂਟ ਦਓਗੇ, ਕੀ ਕੀ ਤਿਉਹਾਰਾਂ ਦੇ ਵਿੱਚ ਜਿਹੜਾ ਸਮਾਨ ਉਰੇ ਅਹ, ਲੋਕਾਂ ਨੂੰ ਪ੍ਰੋਵਾਈਡ ਕੀਤਾ ਜਾਵੇਗਾ? ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਇਸ ਦੇ ਵਿੱਚ ਜੀ ਅਸੀਂ ਮਾਰਕੀਟਿੰਗ ਟੀਮ ਸਾਡੀ ਪੂਰੀ ਲੱਗੀ ਹੋਈ ਹੈ ਜੀ। ਇਹਦੇ ਵਿੱਚੋਂ ਨਵੀਆਂ ਤੋਂ ਨਵੀਆਂ ਸਕੀਮਸ ਲਿਆਉਂਦੇ ਰਹਿੰਦੇ ਨੇ, ਜਿਵੇਂ ਕਿ ਇਨੌਗਰੇਸ਼ਨ ਮੰਥ ਹੈ ਜੀ ਸਾਡਾ ਫਸਟ ਮੰਥ, ਇਹਦੇ ਵਿੱਚ ਅਸੀਂ ਹਰ ਇੱਕ ਕਸਟਮਰ ਨੂੰ ਦਸ ਪਰਸੈਂਟ ਡਿਸਕਾਊਂਟ ਵੀ ਦੇਵਾਂਗੇ ਜੀ।
ਤੇ ਨਾਲ ਹੀ ਹੌਲੀ ਹੌਲੀ ਅਸੀਂ ਜਿਵੇਂ ਜਿਵੇਂ ਫੈਸਟੀਵਲ ਸੀਜ਼ਨ ਆਊਗਾ ਜੀ, ਨਵੇਂ ਤੋਂ ਨਵੇਂ ਆਫਰਸ ਲਾਂਚ ਕਰਦੇ ਰਹਾਂਗੇ, ਜਿਵੇਂ ਕਿ ਅਸੀਂ ਟਰਾਇਲ ਡਰਿੰਕਸ ਰੱਖੇ ਨੇ ਜੀ, ਛੋਟੇ ਛੋਟੇ ਸ਼ਾਟਸ ਰੱਖੇ ਨੇ, ਜਿਹੜੇ ਕਿ ਫੂਡ ਦੇ ਨਾਲ ਕੰਪਲੀਮੈਂਟਰੀ ਦਿੱਤੇ ਜਾਣਗੇ ਸਾਰੇ ਕਸਟਮਰਸ।
ਲਾਸਟ ਦੇ ਵਿੱਚ ਤੁਹਾਡੇ ਨਾਲ ਇੱਕ ਹੋਰ ਕੁਐਸਚਨ ਕਰਨਾ ਚਾਹਾਂਗਾ। ਆਪਣੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਹਜੇ ਵੀ ਜਿਹੜਾ ਕਰੇਜ ਬਹੁਤ ਹੈ, ਵਿਦੇਸ਼ਾਂ ਦੇ ਵਿੱਚ ਲੱਖਾਂ ਰੁਪਇਆ ਲਾ ਕੇ ਕਹਿੰਦੇ ਨੇ ਆਪਣੀ ਜ਼ਮੀਨਾਂ, ਮਕਾਨ, ਘਰ ਤੱਕ ਵੇਚ ਕੇ ਜਿਹੜੇ ਨੇ ਬਾਹਰ ਜਾਣੇ ਨੂੰ ਤਿਆਰ ਨੇ, ਪਰ ਤੁਸੀਂ ਜਿਹੜੇ ਨੇ ਉੱਥੋਂ ਦਾ ਐਕਸਪੀਰੀਅੰਸ ਲੈ ਕੇ ਆਏ ਹੋ, ਉੱਥੇ ਦੀ ਪੀਆਰ ਛੱਡ ਕੇ ਮੁੜ ਪੰਜਾਬ ਦੇ ਵਿੱਚ ਤੁਸੀਂ ਆਪਣਾ ਰੋਜ਼ਗਾਰ ਸ਼ੁਰੂ ਕੀਤਾ। ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਦੇ ਵਿੱਚ ਹਜੇ ਵੀ ਲਾਲਸਾ ਬਾਹਰ ਜਾਣੇ ਦੀ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਹੈ?
ਮੈਂ ਇਹੀ ਉਹਨਾਂ ਨੂੰ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਜੀ ਕਿ ਜੇ ਇੱਕ ਵਾਰੀ ਤੁਸੀਂ ਜਾ ਕੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟਰ ਵੀਜ਼ੇ ਤੇ ਵੀ ਜਾ ਸਕਦੇ ਹੋ, ਜਿਹਦੇ ਵਿੱਚ ਕਿ ਖਰਚਾ ਬਹੁਤ ਘੱਟ ਹੁੰਦਾ ਹੈ, ਕਿਉਂਕਿ ਜਿੰਨਾ ਚਿਰ ਇੱਥੇ ਬੰਦਾ ਕੈਨੇਡਾ ਇੱਕ ਵਾਰੀ ਨਹੀਂ ਵਿਜ਼ਿਟ ਕਰਦਾ, ਉਹਨੂੰ ਪਤਾ ਨਹੀਂ ਲੱਗਦਾ, ਐਕਸਪੋਜ਼ਰ ਇੰਟਰਨੈਸ਼ਨਲ ਨਹੀਂ ਮਿਲ ਪਾਉਂਦਾ। ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਉੱਥੇ ਐਦਾਂ ਦੀ ਕੀ ਚੀਜ਼ ਹੈ ਜਿਹੜੀ ਕਿ ਸਾਨੂੰ ਇੱਥੇ ਨਹੀਂ ਮਿਲ ਰਹੀ। ਜਦੋਂ ਉੱਥੇ ਇੱਕ ਵਾਰੀ ਬੰਦਾ ਚਲੇ ਜਾਂਦਾ ਹੈ, ਉੱਥੇ ਜਾ ਕੇ ਮਹਿਸੂਸ ਕਰਦਾ ਹੈ ਕਿ ਆਪਣਾ ਪੰਜਾਬ ਕਿਤੇ ਨਾ ਕਿਤੇ ਉੱਥੇ ਨਾਲ ਤੋਂ ਬਹੁਤ ਜ਼ਿਆਦਾ ਖੂਬਸੂਰਤ ਹੈ ਤੇ ਇੱਥੋਂ ਦੇ ਜਿਹੜੇ ਲੋਕਚਾਰੀ ਹੈ, ਆਪਣਾ ਭਾਈਚਾਰਾ ਹੈ, ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੱਧ ਹੈ। ਉੱਥੇ ਲੋਕਾਂ ਦੇ ਕੋਲ ਇੱਕ ਦੂਜੇ ਦੇ ਲਈ ਟਾਈਮ ਨਹੀਂ ਹੈਗਾ ਜੀ, ਤੇ ਉਹ ਇਹ ਚੀਜ਼ ਦੀ ਕਮੀ ਬੰਦਾ ਕਿਤੇ ਨਾ ਕਿਤੇ ਮਹਿਸੂਸ ਕਰਦਾ ਉੱਥੇ ਜਾ ਕੇ।
ਹਾਂ, ਤੁਸੀਂ ਦੇਖਿਆ ਨਰਿੰਦਰ ਟੋਆਣਾ ਜੀ, ਜੋ ਕਿ ਕਨੇਡਾ ਦੀ ਪੀਆਰ ਛੱਡ ਕੇ ਮੁੜ ਪੰਜਾਬ ਦੇ ਵੱਲ ਉਹਨਾਂ ਨੇ ਰੁਖ ਕੀਤਾ। ਕਹਿੰਦੇ ਨੇ ਕਨੇਡਾ ਦੇ ਵਿੱਚ ਬਿਲਕੁਲ ਜੇ ਆਪਾਂ ਕਹੀਏ ਕਮਾਈ ਬਹੁਤ ਹੈ, ਪੈਸਾ ਵੀ ਬਹੁਤ ਹੈ, ਪਰ ਭਾਈਚਾਰਕ ਸਾਂਝ ਨਹੀਂ ਹੈਗੀ। ਕਹਿੰਦੇ ਖੂਹ ਦੀ ਮਿੱਟੀ ਖੂਹ ਨੂੰ ਹੀ ਲੱਗਦੀ ਹੈ ਤੇ ਬੰਦਾ ਸਾਰੀ ਜ਼ਿੰਦਗੀ ਮਰ ਜਾਂਦਾ ਏ ਤੇ ਉਸਦੇ ਜਿਹੜੇ ਨੇ ਕੰਮਕਾਰ ਨਹੀਂ ਮੁੱਕਦੇ, ਜਿਸ ਨੂੰ ਲੈ ਕੇ ਉਹਨਾਂ ਨੇ ਮੁੜ ਤੋਂ ਜਿਹੜਾ ਹੈ ਪੰਜਾਬ ਦੇ ਵਿੱਚ ਆ ਕੇ ਆਪਣਾ ਰੋਜ਼ਗਾਰ ਸ਼ੁਰੂ ਕੀਤਾ। ਤੇ ਉਹਨਾਂ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ, ਜਿਹੜੇ ਲੋਕ ਨੇ ਹਜੇ ਵੀ ਬਾਹਰ ਜਾਣੇ ਦੇ ਚਾਹਵਾਨ ਨੇ, ਉਹਨਾਂ ਨੂੰ ਇੱਕ ਅਪੀਲ ਕੀਤੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਹੀ ਬਹੁਤ ਰੋਜ਼ਗਾਰ ਹੈ, ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਨਹੀਂ ਜਾਣਾ ਚਾਹੀਦਾ ਤੇ ਆਪਣੇ ਪੰਜਾਬ ਦੇ ਵਿੱਚ ਹੀ ਖੂਬਸੂਰਤ ਕੰਮ ਕਰਨੇ ਚਾਹੀਦੇ ਨੇ, ਤਰੱਕੀ ਕਰਨੀ ਚਾਹੀਦੀ ਹੈ, ਤਾਂ ਜੋ ਸਾਡਾ ਵੀ ਜਿਹੜਾ ਹੈ ਪੰਜਾਬ ਮੁੜ ਤੋਂ ਹਰਿਆ ਭਰਿਆ ਹੋ ਸਕੇ। ਤੇ ਸਾਡੇ ਨਾਲ ਇਹਨਾਂ ਦੇ ਇੱਕ ਹੋਰ ਪਾਰਟਨਰ ਨੇ ਜਸਨ ਜੀ, ਆਪਾਂ ਉਹਨਾਂ ਨਾਲ ਵੀ। ਜਸਨਪ੍ਰੀਤ ਜੀ, ਕਿ- ਅਹ ਕੀ ਕਹਿਣਾ ਚਾਹੁੰਦੇ ਹੋ ਆ ਜਿਹੜਾ ਤੁਸੀਂ ਚਾਰ ਪਾਰਟਨਰ ਨੇ ਖੋਲਿਆ ਹੈ ਬਰਿਊ ਬੈਕਸ ਦੇ ਨਾਂ ਤੇ ਇਹ ਫੂਡ ਹੱਬ ਖੋਲਿਆ, ਬਾਹਰ ਦੀ ਤਕਨੀਕ ਦੇ ਨਾਲ ਕਾਫੀ ਉਰੇ ਕੇ ਆਪਾਂ ਕਹਿ ਦਈਏ ਕਿ ਹਰੇਕ ਆਈਟਮ ਜਿਹੜੀ ਹੈ ਫੋਰਨ ਦੀ ਤਕਨੀਕ ਦੇ ਨਾਲ ਜਿਹੜੀ ਉਰੇ ਸ਼ੁਰੂ ਕੀਤੀ ਹੈ, ਜਿਸ ਤਰ੍ਹਾਂ ਆਪਾਂ ਕਹਿੰਦੇ ਬਬਲ ਟੀ ਹੈ, ਬਬਲ ਸ਼ੇਕ ਹੈ, ਇਹ ਉਰੇ ਆਪਣੇ ਖਰੜ ਦੇ ਕਿਹਾ ਚੰਡੀਗੜ੍ਹ ਦੇ ਵਿੱਚ ਵੀ ਕੋਈ ਹੈ ਨਹੀਂ, ਪਰ ਤੁਸੀਂ ਉਰੇ ਸ਼ੁਰੂਆਤ ਜਿਹੜੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸ਼ੁਕਰਗੁਜ਼ਾਰ ਹਾਂ ਉਸ ਅਕਾਲ ਪੁਰਖ ਦਾ, ਜਿਸ ਨੇ ਸਾਨੂੰ ਇਸ ਲਾਇਕ ਬਣਾਇਆ ਕਿ ਅਸੀਂ ਅੱਜ ਇਸ ਜਗ੍ਹਾ ਤੇ ਖੜੇ ਹਾਂ। ਤੇ ਦੂਜਾ ਮੈਂ ਧੰਨਵਾਦ ਕਰਦਾ ਸਾਰੇ ਹੀ ਪੱਤਰਕਾਰ ਮੀਡੀਆ ਦਾ, ਜੋ ਅੱਜ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਤੇ ਬਾਕੀ ਜਿੱਦਾਂ ਆਪਾਂ ਸਾਰੇ ਪੰਜਾਬ ਨੂੰ ਬਿਲੋਂਗ ਕਰਦੇ ਹਾਂ ਤੇ ਆਪਾਂ ਸਾਰੇ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਹਾਂ, ਉਵੇਂ ਹੀ ਅਸੀਂ ਵੀ ਜਦੋਂ ਖਾਣ ਪੀਣ ਨਿਕਲਦੇ ਸੀ, ਸਾਨੂੰ ਇਹ ਘਾਟ ਰੜਕਦੀ ਸੀ ਕਿ ਜਿਵੇਂ ਲਾਂਡਰਾ ਰੋਡ ਤੇ ਇੱਕ ਵਧੀਆ ਫੈਮਿਲੀ ਰੈਸਟੋਰੈਂਟ ਨਹੀਂ ਹੈਗਾ, ਤੇ ਅਸੀਂ ਉਸੇ ਤਰਜ਼ ਤੇ ਇੱਕ ਵਧੀਆ ਇੰਟੀਰੀਅਰ ਵਾਲਾ, ਸਾਡਾ ਸਟਾਫ ਬਹੁਤ ਜ਼ਿਆਦਾ ਕੁਆਲੀਫਾਈਡ ਹੈ, ਤੇ ਇਹਦੇ ਵਿੱਚ ਜੋ ਵੀ ਅਸੀਂ ਫੂਡ ਆਈਟਮ ਇੱਥੇ ਸਰਵ ਕਰਾਂਗੇ, ਉਹ ਬਾਹਰ ਦੀ ਤਰਜ਼ ਦਾ ਹੀ ਹੋਵੇਗਾ। ਇਹਦੇ ਵਿੱਚ ਸਾਰੇ ਇੰਗਰੀਡੀਐਂਟ ਬਹੁਤ ਹਾਈ ਕੁਆਲਿਟੀ ਦੇ ਨੇ ਤੇ ਸਾਡਾ ਸਟਾਫ ਬਹੁਤ ਜ਼ਿਆਦਾ ਐਕਸਪੀਰੀਅੰਸਡ ਤੇ ਕੁਆਲੀਫਾਈਡ ਹੈ। ਤੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਦਿਓ। ਬਾਕੀ ਜਦੋਂ ਤੁਸੀਂ ਵਿਜ਼ਿਟ ਕਰੋਗੇ, ਇੱਥੇ ਬੈਠ ਕੇ ਖਾਓ ਪੀਓਗੇ, ਤੁਹਾਨੂੰ ਉਹਦੇ ਬਾਰੇ ਜ਼ਿਆਦਾ ਪਤਾ ਲੱਗੇਗਾ।
ਅਹ ਜਸਨ ਜੀ, ਜੇ ਆਪਾਂ ਗੱਲ ਕਰੀਏ ਕਿ ਚਾਰ ਪਾਰਟਨਰ ਨੇ ਤੁ- ਤੁਹਾਡੇ, ਤੁਸੀਂ ਪ੍ਰਾਪਰਟੀ ਦੇ ਕੰਮ ਦੇ ਵਿੱਚ ਰਿਲੇਟਡ ਹੋ, ਚਾ- ਇਹ ਅ, ਟੋਆਣਾ ਸਾਹਿਬ ਜਿਹੜੇ ਨੇ ਪੀਆਰ ਛੱਡ ਕੇ ਆਏ ਨੇ, ਮੇਲ ਕਿਸ ਤਰ੍ਹਾਂ ਹੋਇਆ, ਮਨ ਦੇ ਵਿੱਚ ਕੀ ਆਇਆ ਜਦੋਂ ਕਿ ਪ੍ਰਾਪਰਟੀ ਦੇ ਵਿੱਚ ਜਿਹੜਾ ਜ਼ਿਆਦਾ ਪੈਸਾ ਹੈ, ਪਰ ਤੁਸੀਂ ਇਸ ਫੂਡ ਦੇ ਕੰਮ ਦੇ ਵਿੱਚ ਕਿਸ ਤਰ੍ਹਾਂ ਆਏ, ਕਿਉਂਕਿ ਵਿਦੇਸ਼ ਦੀ ਤਕਨੀਕ ਤੇ ਜਿਹੜਾ ਖਾਣ ਪੀਣ ਜਿਹੜਾ ਉਰੇ ਤੁਸੀਂ ਸ਼ੁਰੂ ਕੀਤਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਮੇਲ ਤਾਂ ਜੀ ਇਹ ਰੱਬੀ ਸਬੱਬੀ ਹੋਇਆ ਹੈ, ਕਿਉਂਕਿ ਅਸੀਂ ਸਾਡਾ ਕਾਫੀ ਵੱਡਾ ਗਰੁੱਪ ਹੈ ਤੇ ਅਸੀਂ ਪ੍ਰਾਪਰਟੀ ਦਾ ਕੰਮ ਵੀ ਕਰਦੇ ਹਾਂ, ਤੇ ਨਾਲ ਸਾਡੇ ਦੂਜੇ ਗਰੁੱਪ ਉਹਨਾਂ ਦੇ ਵੀ ਆਪਣੇ ਕੈਫੇ, ਰੈਸਟੋਰੈਂਟ ਵਗੈਰਾ ਹੈਗੇ ਨੇ, ਤੇ ਉਹਨਾਂ ਦੇ ਥਰੂ ਹੀ ਅਸੀਂ ਇੱਕ ਦੂਜੇ ਨੂੰ ਮਿਲ ਪਾਏ। ਤੇ ਫਿਰ ਅਸੀਂ ਵੀ ਸੋਚਿਆ ਵੀ ਪ੍ਰਾਪਰਟੀ ਦੇ ਨਾਲ ਨਾਲ ਇੱਕ ਸਾਈਡ ਬਿਜ਼ਨਸ ਵੀ ਹੋਣਾ ਚਾਹੀਦਾ ਹੈ, ਤੇ ਇਸ ਚੀਜ਼ ਦੀ ਸਾਨੂੰ ਘਾਟ ਵੀ ਮਹਿਸੂਸ ਹੁੰਦੀ ਸੀਗੀ, ਕਿਉਂਕਿ ਖੁਦ ਅਸੀਂ ਵੀ ਖਾਣ ਪੀਣ ਦੇ ਸ਼ੌਕੀਨ ਆ, ਤੇ ਅਸੀਂ ਸੋਚਦੇ ਸੀ ਇੱਕ ਵਧੀਆ ਕੁਆਲਿਟੀ ਦਾ ਰੈਸਟੋਰੈਂਟ ਇਸ ਰੋਡ ਤੇ ਹੋਣਾ ਚਾਹੀਦਾ ਹੈ। ਤੇ ਐਦਾਂ ਹੀ ਰੱਬੀ ਸਬੱਬੀ ਮੇਲ ਹੋ ਗਏ ਤੇ ਆਪਾਂ ਫਿਰ ਇਸ ਪਾਸੇ ਨੂੰ ਕਦਮ ਪੁੱਟ ਲਿਆ।
ਤੇ ਤੁਹਾਡੇ ਪਾਰਟਨਰ ਨੇ ਜਿਹੜੇ ਉਹਨਾਂ ਨੇ ਜਿਹੜਾ ਅ, ਐਲਾਨ ਕੀਤਾ ਹੈ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਦਸ ਪਰਸੈਂਟ ਤੋਂ ਲੈ ਕੇ ਪੰਦਰਾਂ ਪਰਸੈਂਟ ਤੱਕ ਜਿਹੜੀ ਹੈ ਆਮ ਗ੍ਰਾਹਕਾਂ ਨੂੰ ਜਿਹੜੀ ਹੈ ਛੂਟ ਦਿੱਤੀ ਜਾਵੇਗੀ, ਡਿਸੀਜਨ ਠੀਕ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਦੇਖੋ, ਜਿਵੇਂ ਤੁਹਾਨੂੰ ਟਵਾਣਾ ਜੀ ਨੇ ਦੱਸਿਆ ਕਿ ਸਾਡੀ ਮਾਰਕੀਟਿੰਗ ਟੀਮ ਇਸ ਚੀਜ਼ ਤੇ ਲੱਗੀ ਹੋਈ ਹੈ। ਇਸ ਰੈਸਟੋਰੈਂਟ ਨੂੰ ਖੋਲ੍ਹਣ ਤੋਂ ਪਹਿਲਾਂ ਵੀ ਅਸੀਂ ਇਸ ਚੀਜ਼ ਦਾ ਸਰਵੇ ਕੀਤਾ ਹੈ। ਬਾਕੀ ਇਹ ਅਸੀਂ ਤੁਹਾਨੂੰ ਸੀਜ਼ਨ ਦੇ ਹਿਸਾਬ ਨਾਲ ਤੇ ਫੈਸਟਿਵ ਸੀਜ਼ਨ ਜਦੋਂ ਸ਼ੁਰੂ ਹੋਏਗਾ, ਉਸ ਹਿਸਾਬ ਨਾਲ ਤੁਹਾਨੂੰ ਐਡ ਵੀ ਹੋਏਗੀ, ਤੇ ਤੁਹਾਨੂੰ ਵੀ ਦੁਬਾਰਾ ਇੱਕ ਵਾਰ ਸੱਦਾਂਗੇ ਉਹਨਾਂ ਦਿਨਾਂ ਦੇ ਵਿੱਚ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਅਸੀਂ ਇੱਥੇ ਕੀ ਕੀ ਡਿਸਕਾਊਂਟ ਜਾਂ ਕੀ ਕੀ ਆਫਰਸ ਸੀਜ਼ਨ ਦੇ ਹਿਸਾਬ ਨਾਲ ਤੇ ਫੈਸਟੀਵਲ ਦੇ ਹਿਸਾਬ ਨਾਲ ਦੇ ਰਹੇ ਹਾਂ। ਤੇ ਉਹ ਟਾਈਮ ਦੇ ਨਾਲ ਨਾਲ ਸਾਡੀ ਮਾਰਕੀਟਿੰਗ ਟੀਮ ਤੁਹਾਨੂੰ ਸਾਡੇ ਇੰਸਟਾਗ੍ਰਾਮ ਪੇਜ, ਫੇਸਬੁੱਕ ਪੇਜ ਤੇ WhatsApp ਦੇ ਰਾਹੀਂ ਸਾਰੇ ਖਰੜ ਨਿਵਾਸੀਆਂ ਨੂੰ ਪਤਾ ਚੱਲੀ ਜਾਏਗਾ।
ਅ, ਬਿਲਕੁਲ ਤੁਸੀਂ ਠੀਕ ਕਿਹਾ ਜਸ਼ਨ ਜੀ ਕਿ ਸਮੇਂ ਦੇ ਮੁਤਾਬਕ ਤਿਉਹਾਰਾਂ ਦੇ ਮੱਦੇਨਜ਼ਰ ਜਿਹੜਾ ਹੈ ਡਿਸਕਾਊਂਟ ਜਿਹੜਾ ਅਲੱਗ-ਅਲੱਗ ਦਿੱਤਾ ਜਾਵੇਗਾ। ਬਹੁਤ ਵੱਡੀ ਜਿਹੜੀ ਹੈ ਇੱਕ ਤੁਸੀਂ ਗੱਲ ਕਹੀ ਹੈ, ਕਿਉਂਕਿ ਅੱਜ ਕੱਲ ਜਿਹੜਾ ਹੈ ਹਰੇਕ ਬੰਦਾ ਕੋਈ ਨਾ ਕੋਈ ਛੂਟ ਦੇ ਰਿਹਾ, ਪਰ ਤੁਸੀਂ ਜਿਹੜੀ ਹੈ ਪੰਦਰਾਂ ਪਰਸੈਂਟ, ਦਸ ਤੋਂ ਪੰਦਰਾਂ ਪਰਸੈਂਟ ਦੀ ਜਿਹੜੀ ਛੂਟ ਬਹੁਤ ਵੱਡੀ ਦਿੱਤੀ ਹੈ। ਅਲੱਗ ਤੋਂ ਜਿਹੜਾ ਤਿਉਹਾਰਾਂ ਦੇ ਵਿੱਚ ਕੀ ਪ੍ਰੋਵਾਈਡ ਕਰਾਓਗੇ ਤੁਸੀਂ ਗ੍ਰਾਹਕਾਂ ਨੂੰ ਜੀ? ਤਿਉਹਾਰ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਜਿਵੇਂ ਕਿ ਸਾਡਾ ਇਹ ਜੋ ਇੰਟੀਰੀਅਰ ਹੈ ਜੀ, ਇੱਕ ਇੱਕ ਥੀਮ ਬੇਸਡ ਹੈ, ਤੇ ਜਿਵੇਂ ਹੁਣ ਲੇਡੀਜ਼ ਦੇ ਤਿਉਹਾਰ ਆਉਂਦੇ ਨੇ ਜਾਂ ਦੀਵਾਲੀ ਦੇ ਫੈਸਟੀਵਲ ਆਣੇ ਨੇ, ਸਾਰਾ ਜੋ ਦੋ ਚਾਰ ਮਹੀਨੇ ਇਹ ਤਿਉਹਾਰਾਂ ਦੇ ਹੀ ਹੁੰਦੇ ਨੇ, ਤੇ ਉਹਦੇ ਨਾਲ ਨਾਲ ਅਸੀਂ ਅੰਦਰ ਕੁਝ ਚੇਂਜਿਸ ਵੀ ਕਰਾਂਗੇ ਤੇ ਫੂਡ ਆਈਟਮਸ ਵੀ ਉੱਦਾਂ ਦੀਆਂ ਹੀ ਪ੍ਰਿਪੇਅਰ ਹੋਣਗੀਆਂ ਜਿੱਦਾਂ ਆਪਾਂ ਕ- ਆਪਣੇ ਘਰ ਦੇ ਵਿੱਚ ਉਸ ਤਿਉਹਾਰਾਂ ਦੇ ਵਿੱਚ ਯੂਜ਼ ਕਰਦੇ ਹਾਂ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਸਾਰੇ ਆਪਣੇ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਸਾਰਾ ਕੁਝ ਅਪਡੇਟ ਹੁੰਦਾ ਰਹੇਗਾ।
ਬਿਲਕੁਲ, ਤੁਸੀਂ ਦੇਖਿਆ ਕਿ ਜੋ ਚਾਰ ਪਾਰਟਨਰ ਨੇ, ਟਵਾਣਾ ਸਾਹਿਬ, ਨਰਿੰਦਰ ਟਵਾਣਾ ਜੀ ਜਿਹੜੇ ਨੇ ਕਨੇਡਾ ਦੀ ਪੀਆਰ ਛੱਡ ਕੇ ਜਿਹੜੇ ਨੇ ਪੰਜਾਬ ਦੇ ਵਿੱਚ ਜਿਹੜੇ ਆਏ ਨੇ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਮੁੜ ਤੋਂ ਜਿਹੜਾ ਕੰਮ ਸ਼ੁਰੂ ਕੀਤਾ। ਨੌਜਵਾਨਾਂ ਨੂੰ ਅਪੀਲ ਕੀਤੀ ਹੈ ਉਹਨਾਂ ਨੇ ਕਿ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣੇ ਪੰਜਾਬ ਨੂੰ ਹਰਿਆ ਭਰਿਆ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਇਹੋ ਜਿਹੇ ਬਹੁਤ ਕੰਮ ਨੇ ਕਿ ਜਿਹਦੇ ਨਾਲ ਤਰੱਕੀ ਹੋ ਸਕਦੀ। ਚਾਰੇ ਪਾਰਟਨਰ ਜਿਹੜੇ ਨੇ ਮਿਲ ਜੁਲ ਕੇ ਇਸ ਬਰੂ ਬੈਕਸ ਨਾਮ ਦਾ ਜੋ ਬੈਕ ਨਾਮ ਦਾ ਜਿਹੜਾ ਇਹਨਾਂ ਨੇ ਫੂਡ ਹੱਬ ਖੋਲਿਆ ਹੈ ਤੇ ਵਿਦੇਸ਼ ਦੀ ਤਰਜ਼ ਤੇ ਕਹਿੰਦੇ ਨੇ, ਟਵਾਣਾ ਸਾਹਿਬ ਕਹਿੰਦੇ ਨੇ ਨਰਿੰਦਰ ਜੀ, ਕਿ ਵਿਦੇਸ਼ ਦੇ ਵਿੱਚ ਜੋ ਕਨੇਡਾ ਦੇ ਵਿੱਚ ਬਬਲ ਦਾ ਨਜ਼ਾਰਾ ਪੰਜਾਬੀ ਲੈਂਦੇ ਸੀ, ਅੰਗਰੇਜ਼ ਲੈਂਦੇ ਸੀ, ਹੁਣ ਉਹ ਜਿਹੜਾ ਨਜ਼ਾਰਾ ਏ ਉਹ ਕਿਤੇ ਤੁਹਾਨੂੰ ਦਿੱਲੀ ਜਾ ਕੇ ਨਹੀਂ ਲੈਣਾ ਪਵੇਗਾ। ਖਰੜ ਲਾਂਡਰਾਂ ਰੋਡ ਤੇ ਆ ਕੇ ਤੁਸੀਂ ਉਹ ਬਬਲ ਦਾ ਟੀ ਅਤੇ ਬਬਲ ਸ਼ੇਕ ਦਾ ਜਿਹੜਾ ਏ ਨਜ਼ਾਰਾ ਲੈ ਸਕਦੇ ਹੋ। ਵਿਦੇਸ਼ ਦੀ ਤਰਜ਼ ਤੇ ਹੀ ਕੌਫੀ ਅਤੇ ਖਾਣ ਪੀਣ ਦਾ ਜਿਹੜਾ ਹੈ ਸਮਾਨ ਮਿਲੇਗਾ। ਸਭ ਤੋਂ ਵੱਡੀ ਇੱਕ ਜਿਹੜੀ ਇਹਨਾਂ ਨੇ ਹੋਰ ਗੱਲ ਕਹੀ ਹੈ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਦਸ ਪਰਸੈਂਟ ਤੋਂ ਲੈ ਕੇ ਪੰਦਰਾਂ ਪਰਸੈਂਟ ਦੀ ਹਰ ਗ੍ਰਾਹਕ ਨੂੰ ਜਿਹੜੀ ਹੈ ਛੂਟ ਦਿੱਤੀ ਜਾਵੇਗੀ ਤੇ ਅਲੱਗ-ਅਲੱਗ ਸਮੇਂ ਦੇ ਮੁਤਾਬਕ ਜਿਹੜੇ ਨੇ ਇਹ ਜਿਹੜੀ ਛੂਟ ਜਿਹੜੀ ਹੈ ਵੱਧਦੀ ਅਤੇ ਘਟਦੀ ਰਹੇਗੀ। ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਜੋ ਵਧੀਆ ਰੈਸਟੋਰੈਂਟ ਜਾਂ ਕੋਈ ਇਹੋ ਜਿਹਾ ਫੂਡ ਹੱਬ ਖੁੱਲਦਾ ਹੈ, ਜਿਹੜੇ ਬੰਦੇ ਸ਼ੌਕੀਨ ਨੇ ਫੂਡ ਖਾਣ ਦੇ, ਉਹਨਾਂ ਨੂੰ ਜਿਹੜੇ ਹੈ ਹੁਣ ਦਿੱਲੀ ਜਾਂ ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਹੈ। ਇੱਕ ਵਾਰ ਜ਼ਰੂਰ ਲਾਂਡਰਾਂ ਰੋਡ ਖਰੜ ਦੇ ਆ ਕੇ ਤੁਸੀਂ ਬਰਿਊ ਬੈਕਸ ਨਾਂ ਦੇ ਇਸ ਫੂਡ ਹੱਬ ਤੇ ਸਵਾਦ ਲੈ ਸਕਦੇ ਹੋ ਤੇ ਵਿਦੇਸ਼ੀ ਤਰਜ਼ ਤੇ ਜਿਹੜੀਆਂ ਚੀਜ਼ਾਂ ਉਰੇ ਪ੍ਰੋਵਾਈਡ ਨੇ, ਉਹਨਾਂ ਦਾ ਤੁਸੀਂ ਆਨੰਦ ਲੈ ਸਕਦੇ ਹੋ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ। क्या कहना चाहोगे, विदेश की तर्ज पर जो यहाँ पर फूड सप्लाई होगा, कनेडा में जो बबल टी चलते हैं, बबल शेक चलते हैं, वो यहाँ पर शुरू करने जा रहे हो, क्या कहना चाहते हो?
ਔਰ ਲੋਕਾਂ ਨੂੰ ਸਭ ਕੁਝ ਮਿਲਣਾ ਇੱਥੇ। ਇੱਥੇ ਕੀ ਹੈਗਾ ਕਿ ਆਪਾਂ ਫਸਟ ਪਹਿਲਾ ਕੈਫੇ ਹੈਗਾ ਜਿਹੜਾ ਬਬਲ ਲੈ ਕੇ ਆਇਆ ਇੱਧਰ ਮੋਹਾਲੀ ਦੇ ਵਿੱਚ। ਇੱਥੇ ਹੋਰ ਵੀ ਹੈਗੇ ਨੇ, ਬਟ ਸਾਡੇ ਕੋਲ ਫਰੂਟ ਬਬਲ ਹੈਗਾ ਜੋ ਮੋਹਾਲੀ ਦੇ ਵਿੱਚ ਕਿਸੇ ਦੇ ਕੋਲ ਨਹੀਂ ਹੈਗਾ। ਤੇ ਆਪਾਂ ਦਾ ਡਰਿੰਕ ਜਿਹੜਾ ਹੈਗਾ ਤੇ ਫੂਡ ਜੋ ਵੀ ਹੈਗਾ, ਉਹ ਟੌਪ ਕਲਾਸ ਦਾ ਹੈਗਾ। ਤੁਸੀਂ ਉਹਦੇ ਲਈ ਟੈਨਸ਼ਨ ਫ੍ਰੀ ਰਹੋ। ਤੁਸੀਂ ਆਓ, ਤੁਸੀਂ ਖਾਓ ਇੱਥੇ, ਤਾਂ ਨਾਲ ਦੱਸ ਕੇ ਜਾਓ ਵੀ ਆਪਾਂ ਨੂੰ ਕੀ ਕੀ ਲੱਗਿਆ, ਕਿੱਦਾਂ ਲੱਗਿਆ ਤੁਹਾਨੂੰ ਖਾਣਾ ਤੇ ਡਰਿੰਕ ਆਪਾਂ ਦਾ ਕਿੱਦਾਂ ਲੱਗਿਆ। ਤੁਸੀਂ ਸਭ ਕੁਝ ਨਇਆ ਹੀ ਮਿਲਣਾ ਇੱਥੇ ਤੇ ਨਾਲੇ ਖਰੜ ਦੇ ਵਿੱਚ ਤੇ ਮੋਹਾਲੀ ਦੇ ਵਿੱਚ ਇੱਦਾਂ ਦਾ ਕੈਫੇ ਨਹੀਂ ਮਿਲਣਾ ਤੁਹਾਨੂੰ, ਆ- ਇਹਦੀ ਗਾਰੰਟੀ ਮੇਰੀ ਹੈ।